Chakk Lao ji Chakk Lao ਬਥੇਰੀ ਕੀਤੀ ਆ, ਹੁਣ ਤੱਕ ਸਾਰੀ ਚੱਕ ਲਓ ਚ ਬੀਤੀ ਆ। ਚੱਕ ਲਓ ਚ ਕਿਹਨੇ ਦੱਸੋ ਮਾਰੀ ਮੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਅੱਜ ਦੀ ਇਹ ਰਚਨਾ ਸਾਨੂੰ ਗੁਰਦੀਪ ਦਾਨੀ ਜੀ ਨੇ ਲਿਖ ਕੇ ਭੇਜੀ ਹੈ। ਇਸ ਰਚਨਾ ਦੇ ਵਿੱਚ ਤੁਸੀਂ ਵੇਖ ਹੀ ਲਿਆ ਕਿ ਉਹਨਾਂ ਨੇ ਗੱਲ ਕੀਤੀ ਹੈ ਜਿਹੜੀ ਕਿ ਆਪਾਂ ਨੂੰ ਸਾਰਿਆਂ ਨੂੰ ਆਮ ਤੌਰ ਤੇ ਦੇਖਣ ਨੂੰ ਮਿਲਦੀ ਹੈ, ਚੱਕ ਲਓ ਚੱਕ ਲਓ ਵਾਲੀ ਗੱਲ। ਚੱਕ ਲਓ ਚੱਕ ਲਓ ਦੇ ਵਿੱਚ ਬੰਦਾ ਹੋਰ ਕੀ ਕੁਝ ਕਰਦਾ ਹੈ, ਗੁਰਦੀਪ ਦਾਨੀ ਜੀ ਕੁਝ ਇਸ ਤਰ੍ਹਾਂ ਦੱਸਦੇ ਨੇ। ਕਹਿੰਦੇ ਚੱਕ ਲਈ ਬੰਦੂਕ ਚੱਕ ਵਿੱਚ ਆਣ ਕੇ, ਚੱਕ ਲਈ ਬੰਦੂਕ ਚੱਕ ਵਿੱਚ ਆਣ ਕੇ, ਚੱਕ ਵਿੱਚ ਤੁਰਿਆ ਸੀ ਹਿੱਕ ਤਾਣ ਕੇ। ਕਤਲਾਂ ਦੇ ਪਰਚੇ ਨਾ ਹੁੰਦੇ ਝੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਕਹਿੰਦੇ 7/51 ਦੀ ਤਰੀਕ ਮਾੜੀ ਆ, 7/51 ਦੀ ਤਰੀਕ ਮਾੜੀ ਆ, ਚੱਕ ਵਿੱਚ ਕੱਢੀ ਲੋਕੋ ਲੀਕ ਮਾੜੀ ਆ। ਭੁਗਤੀ ਤਰੀਕ ਅਜੇ ਸੀਗੀ ਕੱਲ੍ਹ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਸੋ ਅੱਗੇ ਲਿਖਦੇ ਨੇ, ਕਹਿੰਦੇ ਮੁੜਦੇ ਸੀ ਖੇਤੋਂ ਬਸ ਘੱਟਾ ਛਾਣ ਕੇ, ਮੁੜਦੇ ਸੀ ਖੇਤੋਂ ਬਸ ਘੱਟਾ ਛਾਣ ਕੇ, 3600 ਲੈ ਆਂਦਾ ਚੱਕ ਵਿੱਚ ਆਣ ਕੇ। ਮੈਨੇਜਰ ਨੇ ਚਿੱਠੀ ਕੱਲ੍ਹ ਦਿੱਤੀ ਘੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਕਹਿੰਦੇ ਵਰਨਾਂ ਦੇ ਪਿੱਛੇ ਫੋਟੋ ਮੂਸੇ ਵਾਲੇ ਦੀ, ਵਰਨਾਂ ਦੇ ਪਿੱਛੇ ਫੋਟੋ ਮੂਸੇ ਵਾਲੇ ਦੀ, ਚੱਕ ਵਿੱਚ ਹੋਏ ਸਾਰੇ ਘਾਲੇ ਮਾਲੇ ਦੀ। ਫਾਈਨਾਂਸ ਵਾਲੇ ਛੱਡਦੇ ਨਾ ਹੱਡੀਂ ਖੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਸੋ ਅਖੀਰਲੇ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ ਚੱਕ ਵਿੱਚ ਆ ਕੇ ਦਾਨੀ ਫੱਟੇ ਚੱਕ ਤੇ, ਚੱਕ ਵਿੱਚ ਆ ਕੇ ਦਾਨੀ ਫੱਟੇ ਚੱਕ ਤੇ, ਕੱਲਾ ਸੋਚੀ ਜਾਵੇਂ ਹੁਣ ਬੈਠਾ ਵੱਟ ਤੇ। ਫੁੱਲੋ ਮਿੱਠੀ ਵਾਲਿਆ ਨਾ ਲੱਭੇ ਹੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ, ਬਹਿ ਜਾ ਬਹਿ ਜਾ ਵਾਲੀ ਕੋਈ ਕਰੋ ਗੱਲ ਜੀ। ਸੋ ਦੋਸਤੋ, ਗੁਰਦੀਪ ਦਾਨੀ ਜੀ ਪਿੰਡ ਫੁੱਲੋ ਮਿੱਠੀ ਦੀ ਇਸ ਰਚਨਾ ਦੇ ਵਿੱਚ ਉਹਨਾਂ ਨੇ ਸਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਗੱਲਾਂ ਚੱਕ 'ਚ ਆ ਕੇ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਚੱਕ ਵਿੱਚ ਆ ਕੇ ਬੜੇ ਨੁਕਸਾਨ ਹੋ ਜਾਂਦੇ ਨੇ। ਚੱਕ ਵਿੱਚ ਆ ਕੇ ਇੱਕ ਵਾਰ ਬੰਦਾ ਕਿਸੇ ਕੰਮ ਨੂੰ ਸ਼ੁਰੂ ਤਾਂ ਕਰ ਲੈਂਦਾ ਹੈ, ਪਰ ਉਸ ਕੰਮ ਨੂੰ ਨਿਪਟਾਉਣਾ ਬੜਾ ਔਖਾ ਹੁੰਦਾ ਹੈ। ਇਸ ਕਰਕੇ ਕਦੇ ਵੀ ਚੱਕ ਲਓ ਚੱਕ ਲਓ ਵਾਲੀ ਗੱਲ ਨਾ ਕਰੀਏ, ਆਪ ਵੀ ਬਚੀਏ ਤੇ ਦੂਸਰਿਆਂ ਨੂੰ ਵੀ ਬਚਾਈਏ। ਹਮੇਸ਼ਾ ਬਹਿ ਜਾ ਬਹਿ ਜਾ ਵਾਲੀ ਗੱਲ, ਭਾਵ ਕਿ ਠਰਮੇ ਵਾਲੀ ਗੱਲ, ਸਹਿਣਸ਼ੀਲਤਾ ਵਾਲੀ ਗੱਲ, ਆਪਣੀ ਚਾਦਰ ਦੇਖ ਕੇ ਪੈਰ ਪਸਾਰਨ ਵਾਲੀ ਗੱਲ ਕਰੀਏ ਤੇ ਕਦੇ ਵੀ ਕਿਸੇ ਦੇ ਮਹਿਲ ਦੇਖ ਕੇ ਆਪਣੀਆਂ ਕੁੱਲੀਆਂ ਢਾਉਣ ਦੀ ਕੋਸ਼ਿਸ਼ ਨਾ ਕਰੀਏ। ਫਿਰ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।